ਹੈਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਸਮਰਾਏ, ਜੰਡਿਆਲਾ ਵਿਖੇ ਭਾਰਤ ਦੇ ਮਹਾਨ ਸੁਤੰਤਰਤਾ ਸੰਗਰਾਮ ਸ਼ਹੀਦ ਭਗਤ ਸਿੰਘ ਜੀ ਦੇ 118ਵਾਂ ਜਨਮ ਦਿਨ ਵੱਖ-ਵੱਖ ਖੇਡਾਂ ਦੇ ਖਿਡਾਰੀਆਂ ਅਤੇ ਕੋਚਾਂ ਅਤੇ ਪ੍ਰਬੰਧਕਾਂ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਗਿਆ। ਦੁਆਬੇ ਦੇ ਪ੍ਰਸਿੱਧ ਨਗਰ ਸਮਰਾਏ, ਜੰਡਿਆਲਾ ਦੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਵਿਖੇ ਸ਼ਹੀਦ ਭਗਤ ਸਿੰਘ ਜੀ ਦਾ 118ਵਾਂ ਜਨਮ ਦਿਨ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ ਸਟੇਟ ਅਵਾਰਡੀ ਦੀ ਰਹਿਨੁਮਾਈ ਹੇਠ ਵੱਖ-ਵੱਖ ਖੇਡਾਂ ਦੇ ਕੋਚਿੰਗ ਸੈਂਟਰ ਜਿਵੇਂ weight lifting coaching centre ਸਮਰਾਏ ਜੰਡਿਆਲਾ, ਫੁੱਟਬਾਲ, ਕਬੱਡੀ, ਕੁਸ਼ਤੀ, ਕ੍ਰਿਕਟ, ਵਾਲੀਬਾਲ, ਪਾਵਰ ਲਿਫਟਿੰਗ, ਗੱਤਕਾ, ਐਥਲੈਟਿਕਸ ਆਦਿ ਕੋਚਿੰਗ ਸੈਂਟਰ ਅਤੇ ਕੋਚਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਗੁਰਵਿੰਦਰ ਸਿੰਘ ਸਮਰਾ, ਸਰਪੰਚ ਸਮਰਾਏ, ਪੰਚ ਵਿੱਕੀ ਸਹਿਦੇਵ, ਪੰਚ ਸੋਨੂ, ਸਰਦਾਰ ਹਰਭੁਪਿੰਦਰਜੀਤ ਸਿੰਘ ਸਮਰਾ, ਪ੍ਰਧਾਨ Rural Hockey Development Society, hockey coach J.P. Singh, Lakhvir Lal coach, 10 ਸਿਖਲਾਈ ਬਟਾਲੀਅਨ ਦੇ ਟੀਮ ਦੇ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਨਾਇਬ ਸੂਬੇਦਾਰ ਨੇ ਸਮਾਗਮ ਵਿੱਚ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਤੇ ਹਾਰ ਪਹਿਨਾਏ ਤੇ ਲੱਡੂ ਵੰਡੇ ਅਤੇ ਖਿਡਾਰੀਆਂ ਨੂੰ ਕੇਲਿਆਂ ਦੀ ਰਿਫਰੈਸ਼ਮੈਂਟ ਦਿੱਤੀ ਗਈ। ਇਸ ਮੌਕੇ ਤੇ 10 ਸਿਖਲਾਈ ਬਟਾਲੀਅਨ ਤੇ ਸਮਰਾਏ ਜੰਡਿਆਲਾ ਹਾਕੀ ਕੋਚਿੰਗ ਸੈਂਟਰ ਦੀਆਂ ਟੀਮਾਂ ਦਰਮਿਆਨ ਮੈਚ ਦਾ ਆਯੋਜਨ ਕੀਤਾ ਗਿਆ। ਇਸ ਤੋਂ ਇਲਾਵਾ ਵੇਟ ਲਿਫਟਿੰਗ ਕੋਚਿੰਗ ਸੈਂਟਰ ਦੇ ਅੰਤਰਰਾਸ਼ਟਰੀ ਖਿਡਾਰੀ ਸਾਗਰ, ਮਨਵਿੰਦਰ ਯਾਦਵ, ਸਹਿਜਪ੍ਰੀਤ, ਵਿਰਾਟ ਮੱਟੂ ਨੇ ਭਾਰ ਚੁੱਕ ਕੇ ਦਰਸ਼ਕਾਂ ਨੂੰ ਮੰਤਰ ਮੁਗਧ ਕੀਤਾ। ਇਸ ਤੋਂ ਇਲਾਵਾ ਕਬੱਡੀ ਤੇ ਫੁੱਟਬਾਲ ਦੇ ਖਿਡਾਰੀਆਂ ਨੇ ਵੀ ਭਾਗ ਲਿਆ। ਵੱਖ-ਵੱਖ ਬੁਲਾਰਿਆਂ ਨੇ ਖਿਡਾਰੀਆਂ ਨੂੰ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮਦਿਨ ਦੀ ਵਧਾਈ ਦਿੱਤੀ ਅਤੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਸੁਪਨਿਆਂ ਨੂੰ ਪੂਰਾ ਕਰਨ ਅਤੇ ਨਰੋਏ ਸਮਾਜ ਦੀ ਸਿਰਜਣਾ ਲਈ ਹਮੇਸ਼ਾ ਯਤਨ ਕਰਨ ਲਈ ਪ੍ਰੇਰਿਆ। ਦੇਸ਼ ਵਾਸੀਆਂ ਦਾ ਮੁੱਢਲਾ ਕਰਤੱਵ ਬਣਦਾ ਹੈ ਕਿ ਇਹੋ ਜਿਹੇ ਸ਼ਹੀਦਾਂ ਦੇ ਜਨਮਦਿਨ ਘਰ-ਘਰ ਤੇ ਪਿੰਡ-ਪਿੰਡ ਪੱਧਰ ਤੇ ਮਨਾਉਣੇ ਚਾਹੀਦੇ ਹਨ। ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਵਿੱਚ ਰਾਜਵਿੰਦਰ ਸਿੰਘ ਧਾਲੀਵਾਲ ਜੰਡਿਆਲਾ ਮੰਜਕੀ ਗਿਨੀਜ਼ ਵਰਲਡ ਬੁੱਕ ਰਿਕਾਰਡ ਧਾਰਕ ਦਾ ਵਿਸ਼ੇਸ਼ ਯੋਗਦਾਨ ਰਿਹਾ। ਪਿੰਡ ਸਮਰਾਏ ਜੰਡਿਆਲਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਹਾਂ, ਠੀਕ ਹੈ। ਤੇ ਕਿੰਨੇ ਵਜੇ ਸਵੇਰੇ ਖੁੱਲ੍ਹਦਾ? ਹੱਥ ਇੱਕੋ ਜਿਹੇ ਬਾਹਰ। ਮਾਰੇ ਅੰਦਰ। ਡਾਊਨ। ਸਿੱਧਾ ਸਿਰ ਤੇ। ਡਾਊਨ।
ਮਨੀ ਆ ਜਾ ਓਏ, ਮਨੀ ਤੇ।
ਕੋਈ ਨਹੀਂ, ਕੋਈ ਨਹੀਂ, ਲੋੜ ਤਾਂ ਜਦੋਂ ਹੋਈ ਤਾਂ ਉਹ ਲੀਗ ਸ਼ੁਰੂ ਹੋਣੀ ਨਾ, ਮੀਟਿੰਗ ਕਰਾਂਗੇ ਪਹਿਲਾਂ। ਅੱਗੇ ਬੱਚੇ ਆ, ਦੋ ਲੀਗਾਂ ਆ ਗਈਆਂ ਨਾ ਇਕੱਠੀਆਂ।
ਚੀਫ ਮਿਨਿਸਟਰ ਹੁੰਦੇ ਸੀ ਨਾ ਦਰਬਾਰਾ ਸਿੰਘ, 70s, ਉਹਨਾਂ ਦਾ ਪਿੰਡ। ਹਾਂ ਜੀ, ਮਜ਼ਾ।
ਔਰ ਸਾਡੇ ਲਈ ਵੀ ਮਾਣ ਵਾਲੀ ਗੱਲ ਹੈ ਵੀ ਤੁਹਾਨੂੰ ਖੇਡਦੇ ਦੇਖਣਾ। ਇੱਦਾਂ ਇੱਦਾਂ ਮਿਲੋ, ਇੱਦਾਂ ਹੀ ਮਿਲੋ, ਇੱਦਾਂ ਹੀ ਮਿਲੋ, ਇੱਦਾਂ ਹੀ, ਇੱਦਾਂ ਹੀ। ਓ ਵੀਰੇ, ਇੱਦਾਂ। ਨਹੀਂ, ਨਹੀਂ।
ਹਾਂਜੀ ਸਰਪੰਚ ਸਾਹਿਬ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ 'ਚ ਵਸਦੇ, ਬਾਹਰ ਵਸਦੇ ਸਾਰੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇੱਕ ਬਹੁਤ ਖੁਸ਼ੀ ਵਾਲੀ ਗੱਲ ਵੀ ਆ ਕਿ ਉਹਨਾਂ ਨੇ ਸਾਡੇ ਲਈ ਉਸ ਟਾਈਮ ਸ਼ਹੀਦੀ ਦਿੱਤੀ, ਜਿਹਦੇ ਕਰਕੇ ਸਾਨੂੰ ਆਜ਼ਾਦੀ ਮਿਲੀ ਤੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਡਾ ਪਿੰਡ ਸਮਰਾਏ, ਜੋ ਕਿ ਇਲਾਕੇ ਦੇ ਵਿੱਚ ਬਹੁਤ ਹੀ ਇੱਕ ਸਿਰ ਕੱਢ ਪਿੰਡ ਆ, ਤੇ ਇਸ ਪਿੰਡ ਦੇ ਵਿੱਚ ਇਸ ਟਾਈਮ ਜਿਹੜੀ ਸਪੋਰਟਸ ਕੰਪਲੈਕਸ ਆ, ਉਹ ਸਪੋਰਟਸ ਕੰਪਲੈਕਸ ਦੇ ਵਿੱਚ ਸਾਡੇ ਇਲਾਕੇ ਦੇ ਸਟੇਟ ਅਵਾਰਡੀ ਡੀਪੀ ਹਰਮੇਸ਼ ਲਾਲ ਜੀ ਨੇ ਅੱਜ ਇੱਕ ਬਹੁਤ ਹੀ ਵਧੀਆ ਮੈਚ ਰੱਖਿਆ ਸੀ, ਹਾਕੀ ਦਾ ਮੈਚ, ਜਿਸ ਦੇ ਵਿੱਚ ਟੀਮਾਂ ਆਈਆਂ। ਸਮਰਾਏ ਜੰਡਿਆਲਾ ਟੀਮ ਖੇਡ ਰਹੀ ਆ, ਜਿਹਦੇ ਨਾਲ ਹਰਭੁਪਿੰਦਰ ਸਿੰਘ ਸਮਰਾ ਜੀ ਬਹੁਤ ਦੇਰ ਤੋਂ ਜੁੜੇ ਆ, ਤੇ ਦੂਜੀ ਟੀਮ ਸਾਡੇ ਜਲੰਧਰ ਕੈਂਟ ਤੋਂ ਆਈ ਆ। ਸਾਡੇ ਪਿੰਡ ਨੂੰ ਇਹ ਮਾਣ ਹਾਸਲ ਹੋਇਆ ਕਿ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ ਤੇ ਨਾਲ ਹੀ ਇੱਕ ਬਹੁਤ ਮੈਚ ਚੰਗਾ ਖੇਡਿਆ ਜਾ ਰਿਹਾ।
ਤੇ ਇਹਦੇ ਨਾਲ ਇੱਕ ਹੋਰ ਵੀ ਸੇਧ ਮਿਲਦੀ ਆ ਕਿ ਜੋ ਉਸ ਸਮੇਂ ਸ਼ਹੀਦ ਭਗਤ ਸਿੰਘ ਜੀ ਨੇ ਸਾਡੇ ਲਈ ਕੀਤਾ, ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ ਤੇ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜਿੰਨਾ ਕੁਛ ਉਹਨੇ ਕੀਤਾ, ਅਸੀਂ ਓਨਾ ਤਾਂ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕਰੀਏ ਕਿ ਉਹਨਾਂ ਦੀ ਦਿੱਤੀ ਹੋਈ ਸੇਧ ਚੋਂ ਜੇ ਥੋੜ੍ਹੀ ਵੀ ਸਿੱਖਿਆ ਲੈ ਕੇ ਆਪਣੇ ਜੀਵਨ ਉੱਤੇ ਉਹਦਾ ਅਸਰ ਕਰੀਏ, ਤਾਂ ਸਾਡੇ ਉੱਤੇ ਵੀ ਕਿਤੇ ਨਾ ਕਿਤੇ ਉਹਨਾਂ ਦਾ ਅਸਰ ਹੋ ਕੇ ਅਸੀਂ ਬਹੁਤ ਚੰਗੇ ਕੰਮ ਕਰ ਸਕਦੇ। ਔਰ ਮਨ ਖੁਸ਼ ਹੋਇਆ ਨੌਜਵਾਨਾਂ ਦਾ ਮੈਚ ਦੇਖ ਕੇ ਕਿ ਜਿੱਥੇ ਪੰਜਾਬ ਨੂੰ ਕਿਤੇ ਨਸ਼ਿਆਂ ਦਾ ਗੜ੍ਹ ਕਿਹਾ ਜਾਂਦਾ ਤੇ ਇਹ ਨੌਜਵਾਨ ਜੋ ਗਰਾਊਂਡਾਂ 'ਚ ਆਉਂਦੇ ਆ ਤੇ ਦੱਸਦੇ ਆ ਕਿ ਪੰਜਾਬ ਤੇ ਇਹ ਇੱਕ ਕਲੰਕ ਆ, ਪਰ ਅਸਲ ਜਵਾਨੀ ਹਜੇ ਵੀ ਗਰਾਊਂਡਾਂ ਦੇ ਵਿੱਚ ਬਹੁਤ ਆ। ਔਰ ਮੈਂ ਬੇਨਤੀ ਕਰੂੰਗਾ ਇਲਾਕੇ ਦੇ ਵੀਰਾਂ ਨੂੰ, ਜਿਹੜੇ ਵੀ ਸਾਡੇ ਵੀਰ ਭਰਾ ਇਹ ਖਬਰ ਨੂੰ ਦੇਖਣਗੇ, ਆਪਣਾ ਜੋ ਏਰੀਏ ਦੇ ਵਿੱਚ ਸਮਰਾਏ ਜੰਡਿਆਲਾ ਸਕੂਲ ਹੈ, ਇਹਦੇ ਵਿੱਚ ਬਹੁਤ ਵੱਡੀਆਂ ਗਰਾਊਂਡਾਂ, ਚਾਰੇ ਗਰਾਊਂਡਾਂ ਟੌਪ ਦੀਆਂ, ਹਾਕੀ ਦੀ, ਫੁੱਟਬਾਲ ਦੀ, ਕ੍ਰਿਕਟ ਦਾ ਬਹੁਤ ਵੱਡਾ ਸਟੇਡੀਅਮ ਹੈ। ਸਟੇਡੀਅਮ 'ਚ ਹੋਰ ਵੀ ਜਗ੍ਹਾ ਬਹੁਤ ਆ ਔਰ ਬਾਸਕਟਬਾਲ ਦੀ ਗਰਾਊਂਡ ਬਹੁਤ ਵਧੀਆ ਆ। ਮੈਂ ਬੇਨਤੀ ਕਰੂੰਗਾ ਕਿ ਇਹਨਾਂ ਗਰਾਊਂਡਾਂ ਨੂੰ ਤੁਸੀਂ ਆ ਕੇ ਭਰੋ। ਕੋਈ ਟਾਈਮ ਹੁੰਦਾ ਸੀ ਅੱਜ ਤੋਂ 10-15 ਸਾਲ ਪਹਿਲਾਂ ਕਿ ਖੇਡਣ ਨੂੰ ਵਾਰੀ ਨਹੀਂ ਆਉਂਦੀ ਹੁੰਦੀ ਸੀ, ਪਰ ਅੱਜ ਕਿਤੇ ਨਾ ਕਿਤੇ ਉਸ ਚੀਜ਼ 'ਚ ਕਮੀ ਜ਼ਰੂਰ ਆਈ ਆ। ਤੇ ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਅਸੀਂ ਉਹ ਯੋਧੇ ਨੂੰ ਯਾਦ ਕਰੀਏ ਤੇ ਉਹਦੀ ਯਾਦ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿਤੇ ਪ੍ਰਣ ਕਰੀਏ ਕਿ ਥੋੜ੍ਹਾ ਸਮਾਂ ਆਪਾਂ ਉਹਨਾਂ ਨੂੰ ਜ਼ਰੂਰ ਦਈਏ ਤੇ ਇਹਨਾਂ ਗਰਾਊਂਡਾਂ 'ਚ ਆ ਕੇ ਆਪਾਂ ਜ਼ਰੂਰ ਖੇਡੀਏ। ਸੋ ਸਾਰੇ ਹੀ ਇਲਾਕੇ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਤੇ।
ਸਮੂਹ ਦੇਸ਼ ਵਾਸੀਆਂ ਨੂੰ ਸਰਦਾਰ ਭਗਤ ਸਿੰਘ ਜੀ ਸ਼ਹੀਦ ਆਜ਼ਮ ਦਾ 118ਵਾਂ ਜਨਮ ਦਿਨ ਜਿਹੜਾ ਮੁਬਾਰਕਬਾਦ ਹੋਵੇ, ਕਿਉਂਕਿ ਅੱਜ ਬੜਾ ਕਰਮਾਂ ਵਾਲਾ ਦਿਨ ਹੈ ਕਿ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਆ। ਉਹ ਸ਼ਖਸੀਅਤ ਜਿਹਨੇ ਸਰਕਾਰਾਂ ਨੂੰ, ਸਮੇਂ ਨੂੰ ਦੱਸ ਦਿੱਤਾ ਕਿ ਤੁਸੀਂ ਗਲਤ ਕਰ ਰਹੇ ਹੋ, ਜੇ ਗਲਤ ਕਰੋਗੇ ਤਾਂ ਅਸੀਂ ਤੁਹਾਡੇ ਖਿਲਾਫ ਖੜ੍ਹੇ ਹਾਂ। ਸੋ ਬੜਾ ਭਾਗਾਂ ਵਾਲਾ ਦਿਨ ਹੈ ਕਿ ਉਹ ਮਹਾਨ ਸ਼ਖਸੀਅਤ 118 ਸਾਲ ਪਹਿਲਾਂ ਇਸ ਧਰਤੀ ਤੇ ਪੈਦਾ ਹੋਈ ਔਰ ਇਹੋ ਜਿਹਾ ਇਨਕਲਾਬ ਲਿਆਂਦਾ ਕਿ ਹਰ ਇਨਸਾਨ ਦੇ ਵਿੱਚ ਅੱਜ ਭਗਤ ਸਿੰਘ ਜਿਹੜਾ ਜਿੰਦਾ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਭਗਤ ਸਿੰਘ ਉਦੋਂ ਵੀ ਜਵਾਨ ਸੀ, ਅੱਜ ਵੀ ਜਵਾਨ ਆ ਔਰ ਨੌਜਵਾਨਾਂ ਦੇ ਵਿੱਚ ਵੱਸਦੇ ਆ, ਜਿਹੜੇ ਕਿ ਇੱਕ ਰੋਲ ਮਾਡਲ ਆ ਸਾਡੇ, ਜਿਨ੍ਹਾਂ ਨੇ ਸਾਡੇ ਇਸ ਖਿੱਤੇ ਨੂੰ ਆਜ਼ਾਦ ਕਰਾਉਣ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ। ਫਾਂਸੀ ਤੇ ਚੜ੍ਹ ਜਾਣਾ ਜਵਾਨੀ ਵਿੱਚ ਕੋਈ ਛੋਟੀ ਗੱਲ ਨਹੀਂ ਹੁੰਦੀ। ਸੋ ਬਹੁਤ ਵੱਡੀ ਸ਼ਹੀਦੀ ਉਹਨਾਂ ਦੀ ਜਿਹੜੀ ਹੋਈ ਸੀ ਔਰ ਉਹਨਾਂ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਅੱਜ ਸਮਰਾਏ ਜੰਡਿਆਲਾ ਦੀ ਹਾਕੀ ਗਰਾਊਂਡ ਵਿੱਚ ਔਰ ਸਾਰੇ ਸਪੋਰਟਸ ਵਾਲੇ ਇਕੱਠੇ ਹੋ ਕੇ ਮਨਾ ਰਹੇ ਆ। ਉਹਦੇ ਵਿੱਚ ਸਾਡੇ ਵੇਟ ਲਿਫਟਰ, ਸਾਡੇ ਰੈਸਲਰ, ਸਾਡੇ ਫੁੱਟਬਾਲਰ, ਬਾਕੀ ਗੇਮਾਂ ਵਾਲੇ, ਹਾਕੀ ਵਾਲੇ ਸਾਰੇ ਰਲ ਕੇ ਮਨਾਏ, ਕਿਉਂਕਿ ਓਵਰਆਲ ਕਿਤੇ ਨਾ ਕਿਤੇ ਅਸੀਂ ਖੇਡਾਂ ਚੋਂ ਆਏ ਹਾਂ, ਉਸ ਗਰਾਊਂਡਾਂ ਹੀ ਸਾਨੂੰ ਚੰਗੀਆਂ ਲੱਗਦੀਆਂ। ਖੁਸ਼ੀ ਗਮੀ ਅਸੀਂ ਇੱਥੇ ਹੀ ਸਾਂਝੀ ਕਰਦੇ ਹਾਂ ਕਿਉਂਕਿ ਸਾਡਾ ਘਰ ਹੈ। ਸੋ ਅੱਜ ਇਹ ਮਹਾਨ ਸ਼ਖਸੀਅਤ ਦਾ ਜਨਮ ਦਿਨ ਬੜੇ ਚਾਅ ਨਾਲ ਮਨਾਇਆ ਗਿਆ। ਸੋ ਧੰਨਵਾਦ ਹੈ ਦੁਆਬਾ ਹਲਚਲ ਚੈਨਲ ਦਾ, ਜਿਨ੍ਹਾਂ ਨੇ ਆ ਕੇ ਇਹ ਜਿਹੜਾ ਮੈਸੇਜ ਆ ਘਰ ਘਰ ਪਹੁੰਚਾਉਣਾ, ਕਿਉਂਕਿ ਮੀਡੀਆ ਵੀ ਕਈ ਵਾਰ ਕਵਰ ਨਹੀਂ ਕਰਦਾ, ਉਹ ਵੀ ਘਾਟਾ ਪੈਂਦਾ। ਸੋ ਮੀਡੀਆ ਧੰਨਵਾਦ, ਧੰਨਵਾਦ ਉਹਨਾਂ ਸ਼ਖਸੀਅਤ ਦਾ ਜਿਨ੍ਹਾਂ ਨੇ ਇਸ ਜਨਮ ਦਿਨ 'ਚ ਆ ਕੇ ਸ਼ਿਰਕਤ ਕੀਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਦੁਆਬੇ ਦੇ ਪ੍ਰਸਿੱਧ ਨਗਰ ਸਮਰਾਏ ਜੰਡਿਆਲਾ ਦੇ ਖੇਡ ਮੈਦਾਨਾਂ ਵਿੱਚ ਹੈਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੇ ਖੇਡ ਕੰਪਲੈਕਸ ਹਾਕੀ ਖੇਡ ਮੈਦਾਨ ਵਿੱਚ ਅੱਜ 10 ਸਿੱਖ ਲਾਈ ਰੈਜੀਮੈਂਟ ਵਰਸਸ ਸਮਰਾਏ ਜੰਡਿਆਲਾ ਦੀਆਂ ਟੀਮਾਂ ਦਰਮਿਆਨ ਮੈਚ ਰੱਖਿਆ ਗਿਆ ਔਰ ਬਾਕੀ ਖੇਡਾਂ ਦੇ ਸਾਰੇ ਖਿਡਾਰੀਆਂ ਨੇ ਸ਼ਿਰਕਤ ਕੀਤੀ ਆ, ਜਿਹਦੇ ਵਿੱਚੋਂ weight lifting coaching centre Samrai Jandiala, wrestling coaching centre Samrai Jandiala, cricket coaching centre Samrai Jandiala ਔਰ ਕਬੱਡੀ ਕੋਚਿੰਗ ਸੈਂਟਰ ਸਮਰਾਏ ਜੰਡਿਆਲਾ ਤੇ ਹੋਰ ਤੋਂ ਇਲਾਵਾ ਬਾਕੀ ਸਾਰੇ ਖੇਡਾਂ ਦੇ ਖਿਡਾਰੀਆਂ ਨੇ ਸ਼ਹੀਦ ਭਗਤ ਸਿੰਘ ਦੇ 118ਵੇਂ ਜਨਮ ਦਿਨ ਦੇ ਨੂੰ ਸੈਲੀਬ੍ਰੇਟ ਕੀਤਾ, ਉਹਨਾਂ ਨੂੰ ਯਾਦ ਕੀਤਾ। ਸਮੁੱਚੇ ਦੇਸ਼ ਦੇ ਸਮੁੱਚੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਤੋਂ ਬਾਅਦ ਅੱਜ ਦੁਨੀਆ ਦੀ ਉਹ ਮਹਾਨ ਸ਼ਖਸੀਅਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ 118ਵਾਂ ਜਨਮ ਦਿਨ ਮਨਾ ਕੇ ਫਖਰ ਮਹਿਸੂਸ ਕੀਤਾ ਹੈ। ਇਹਨਾਂ ਖਿਡਾਰੀਆਂ ਨੇ ਸਮੁੱਚੇ ਦੇਸ਼ ਵਾਸੀਆਂ ਨੂੰ ਸੰਦੇਸ਼ ਦੇ ਰੂਪ ਵਿੱਚ ਆਪਣੇ ਜੌਹਰ ਜਲਾਲ ਦਿਖਾ ਕੇ ਪੰਜਾਬੀਅਤ ਦਾ ਹੋਣ ਦਾ ਮਾਣ ਹਾਸਲ ਕੀਤਾ। ਇੱਕ ਵਾਰ ਫੇਰ ਸਰੋਤੇ ਦੁਆਬਾ ਹਲਚਲ ਤੋਂ।